ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਤੇ ਇੱਕ ਗਾਂ ਤੋਕੜ ਗੱਭਣ ਹੈ ਤੇ ਦੋ ਜਿਹੜੀਆਂ ਜਰਾ ਸੂਈਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਕਿਸੇ ਵੀਡੀਓ 'ਚ ਇਸ ਤਰ੍ਹਾਂ ਬੇਨਤੀ ਇਹੀ ਹੁੰਦੀ ਹੈ ਸਾਡੀ ਵੀ ਜਿਹੜੇ ਵੀ ਵੀਰ ਨੇ ਪਸ਼ੂ ਲੈਣਾ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਗਾਰੰਟੀ ਦੇ ਪਸ਼ੂ ਖਰੀਦੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਰਵੀ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9914494905 ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀਆਂ ਅੱਜ ਵੇਚਣ ਵਾਲੀਆਂ?
ਅੱਜ ਯਾਰ 20 ਚਾਰ ਹੀ ਤੇ ਤਿੰਨ ਪਾਵਾਂਗੇ, ਇੱਕ ਬਾਬਾ ਜੀ ਉਹਨਾਂ ਨੇ ਲੈ ਲਈ ਆ।
ਅੱਛਾ, ਇਹਦਾ ਸੌਦਾ ਹੋ ਗਿਆ ਵਾ।
ਆ ਇਹਦਾ ਸੌਦਾ ਹੋ ਗਿਆ ਰਵੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਹੁਣ ਜਿਹੜੀਆਂ ਆਹੀ ਤਿੰਨ ਰਹਿ ਗਈਆਂ ਸੀ ਉਹ ਵਿਖਾ ਦਈਏ।
ਹਾਂ, ਆ ਗੱਬਣ ਤੋਕੜ ਤੋਂ ਸ਼ੁਰੂ ਕਰ ਦਿਓ।
ਚਲੋ ਫਿਰ ਸ਼ੁਰੂਆਤ ਆ ਤੋਕੜ ਗੱਭਣ ਤੇ ਕਰ ਲੈਂਦੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਚਿਰ ਦੀ ਜਰਸੀ ਚੈੱਕ ਪਾਸ?
ਸਾਢੇ ਪੰਜਾਂ ਮਹੀਨੇ ਰੁਪਏ ਜੀ, ਚੈੱਕ ਪਾਸ ਜੀ।
ਚੈੱਕ ਪਾਸ ਆ।
ਹਾਂ, ਚੈੱਕ ਪਾਸ ਆ।
ਤੇ ਦੁੱਧ?
ਦੁੱਧ ਰੁਪਈਏ ਇਹਦੇ 5 ਕਿਲੋ ਤਿਆਰ ਜੀ।
ਅੱਛਾ, ਤੇ ਸੱਜਣ ਨੇ ਕਿੰਨਾ ਕੁ ਚਵਾਇਆ ਇਹਨੂੰ?
ਹਾਂਜੀ ਹਾਂਜੀ। ਸੱਜਣ ਨੇ ਰੁਪਈਏ ਪਹਿਲੇ ਸੂਏ ਘਰ ਵਾਲਿਆਂ ਤੇ ਵੀ 10 11 ਕਿਲੋ ਦੁੱਧ ਦਿੱਤਾ ਇਹਨੇ।
ਹੁਣ ਦੂਸਰਾ ਸੂਣਾ ਹੈ।
ਦੂਸਰਾ ਸੂਆ ਸੂਣੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਦੁੱਧ ਇਹਦੇ ਕੋਲ ਹੁਣ 5 ਕਿਲੋ ਦੇ ਲਾਗੇ ਬੰਨੇ ਹੀ ਆ ਜਿਹੜਾ ਕਹਿੰਦੇ ਕਿ ਹੈਗਾ ਹੈ। ਤੇ ਪੰਜਾਂ ਮਹੀਨਿਆਂ ਦੇ ਚੈੱਕ ਪਾਸ ਦੱਸ,
ਸਾਢੇ ਪੰਜਾਂ ਦੇ ਰੁਪਈਏ ਜੀ।
ਪੰਜਾਂ ਸਾਢੇ ਪੰਜਾਂ ਮਹੀਨਿਆਂ ਦੇ ਲਾਗੇ ਬੰਨੇ ਚੈੱਕ ਪਾਸ ਆ ਜਿਹੜੀ ਕਹਿੰਦੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਰੁਪਈਏ 30,000 ਆ।
ਅੱਛਾ, ਜੱਸ ਨਾ ਹੀ ਆ,
ਇਹ ਕਰਾ ਲਓ ਮਾਨ ਤਾਨ ਕਰਾਉਣਾ ਜੀ।
ਕਰ ਦੋਗੇ ਆਪ ਹੀ?
ਹਰ ਵੀ 25,000 ਚ ਪਹੁੰਚ ਕਰ ਦਾਂਗੇ।
ਅੱਛਾ, 25,000 ਚ ਪਹੁੰਚ 100 ਕਿਲੋਮੀਟਰ ਤੱਕ।
100 ਕਿਲੋਮੀਟਰ ਕਰ ਦਾਂਗੇ ਰੁਪਈਏ ਜੀ।
ਠੀਕ ਹੈ। ਤੇ ਆ ਥਾਣਾ ਇਹਦੇ ਲਾਗੇ ਤੋਂ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਆ।
ਹਾਂਜੀ, ਸਾਢੇ ਪੰਜਾਂ ਮਹੀਨੇ ਦੀ ਗੱਭਣ, 5 ਕਿਲੋ ਦੁੱਧ ਜੀ। ਹਾਂ, ਠੰਡੀ ਧੀਰੀ ਹੈ। ਹਾਂ,
ਤੇ ਹੁਣ ਜਿਹੜੀ ਆਹ ਵਾਲੀ ਝੋਟੀ ਆ, ਚੰਗੀ ਜਵਾਨ ਝੋਟੀ ਆ ਜਿਹੜੀ, ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਅੱਜ ਸਤਵਾਂ ਦਿਨ 20 ਸੂਈ ਨੂੰ।
ਤੇ ਬੱਚਾ ਕੀ ਮਗਰ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਆ।
ਹਾਂ, ਆ ਮਗਰ ਕੱਟਾ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ?
ਦੁੱਧ ਦਾ ਰੁਪਈਏ ਜਿਹੜਾ ਕੰਡੇ ਵਾਲਾ ਟਾਈਮ 14 ਕਿਲੋ ਤਿਆਰ ਜੀ।
ਤਿਆਰ ਬਿਲਕੁਲ।
14 ਕਿਲੋ ਤਿਆਰ। ਪਹਿਲੇ ਸੂਏ ਮੈਂ ਵੀਰਾਂ ਨੇ ਵੀ ਹਰਿਆਣੇ ਝੋਟੀ ਏ, 16 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਜੀ।
ਅੱਛਾ ਅੱਛਾ,
ਤੇ ਮੂੰਹ ਅਜੇ ਛਿੱਗੀ ਉਹ, ਦੂਜਾ ਸੂਆ ਜੀ।
ਤਿਆਰ ਕੀ ਕਿੰਨਾ?
14 ਕਿਲੋ ਹਰ ਵੀ ਮੇਰੇ ਕੋਲ ਜਿੱਦਾਂ ਮਰਜ਼ੀ ਦੋ ਟਾਈਮ ਕੋਈ ਵੀਰ ਭਰਾ ਕੇ ਚੋ ਕੇ ਲੈ ਜੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਆ। ਤੇ ਬਾਕੀ ਹਵਾਨੇ ਤੇ ਦੋਵਾਂ ਪਾਸੇ ਨਾੜਾਂ ਬਰੀਕ ਬਰੀਕ ਚੰਗੀਆਂ। ਤੋਰੋ ਹਾਂ ਇੱਕ ਵਾਰੀ।
ਹਰ ਵੀ ਇਹ ਕੋਈ ਸਾਂਭ ਵਾਲਾ ਲੈ ਗਿਆ ਦੁੱਧ 17 18 ਕਿਲੋ ਪਾਊਗੀ।
ਠੀਕ ਹੈ।
ਕੱਦ ਵੇਖ ਲਓ ਕਿੱਡਾ ਤਗੜਾ ਇਹਦਾ ਝੋਟੀ ਦਾ।
ਕੱਦ ਕਾਠ ਪੱਖੋਂ ਤੇ ਪੂਰੀ ਜਵਾਨ ਝੋਟੀ ਆ ਜਿਹੜੀ।
ਹਾਂ, ਪੂਰੀ ਵੱਡੀ ਝੋਟੀ ਹੈ ਵੀ।
ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ।
ਹਾਂ, ਦੋ ਟਾਈਮ ਹਰਪ੍ਰੀਤ ਆਪਣੀ ਚੋ ਕੇ ਖੜੇ।
ਹਾਂਜੀ।
ਹਾਂ।
ਇਹ ਆ ਵੀ ਕੱਦ ਕਾਠ ਪੱਖੋਂ ਜਿਹੜੀ ਜਵਾਨ ਝੋਟੀ ਆ ਜਿਹੜੀ। ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ, ਇਹਨਾਂ ਦੀਆਂ ਦੁੱਧ ਵਾਲੀਆਂ ਮੱਝਾਂ ਦੇ ਕੋਈ 160, 180 ਮੰਗੀ ਜਾਂਦਾ।
ਅੱਛਾ।
ਆਪਾਂ 1,20,000 ਦੀ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ, 1.20 ਦੀ ਦੇ ਦੋਗੇ।
ਉਹ ਚੋਂ 5000 ਥੋੜੇ, 1,15,000 ਦੀ ਦਵਾਂਗੇ।
ਤੇ ਪਹੁੰਚ ਵਿੱਚ 100 ਕਿਲੋਮੀਟਰ ਤੱਕ।
ਵਿੱਚ ਹਰਪ੍ਰੀਤ ਜੀ, 14 ਕਿਲੋ ਮੇਰੇ ਕੋਲ ਬੌਲਾ ਮੇਰੇ ਕੋਲ ਦੁੱਧ, ਮੈਂ 7 ਦਿਨਾਂ ਸੂਣੀ ਹੈ।
ਠੀਕ ਆ।
ਹਾਂ।
ਤੇ ਹੁਣ ਇੱਕ ਆਹ ਮੱਝ ਜੀ।
ਇਹ ਹਰਪ੍ਰੀਤ ਜੀ 9 ਮਹੀਨਿਆਂ ਦੀ ਗੱਭਣ ਜੀ।
ਅੱਛਾ।
ਹਾਂਜੀ, 1 ਮਹੀਨਾ ਰਹਿ ਗਿਆ ਸੂਣ ਚ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਨਹੀਂ ਦਿੰਦੀ ਹਨਾ?
ਨਾ, ਦੁੱਧ ਨਹੀਂ ਹਰਪ੍ਰੀਤ ਦਿੰਦੀ। ਦੁੱਧ ਸੱਜਰੇ ਡੇਅਰੀ ਤੋਂ ਲਈ ਆ, ਉਹਦੇ ਵੀ 13-14 ਕਿਲੋ ਦੁੱਧ ਭਰਦੀ ਆ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। 13 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਸੱਜਰੇ ਚਵਾ ਦਿੰਦੀ ਹੈ।
ਹਾਂ, ਵੱਡੀ ਹਰਪ੍ਰੀਤ ਜੀ।
ਬਾਕੀ ਫਿਰ ਵੀ ਇੱਕ ਵਾਰੀ ਕੋਈ ਵੀਰ ਆਪਣੀ ਚੈੱਕ ਕਰਾ ਲੇ, ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ ਵੀ ਕਿੰਨੇ ਪ੍ਰੋਪਰ ਦਿਨ ਕਿੰਨੇ ਕੁ ਰਹਿ ਗਏ ਆ। ਕਈ ਵਾਰੀ ਪ੍ਰੋਪਰ ਲਿਖੀਆਂ ਲੁਖੀਆਂ ਨਹੀਂ ਹੁੰਦੀਆਂ। ਤੇ ਬਾਕੀ ਕੱਦ ਕਾਠ ਇਹਦਾ ਵੀ ਚੰਗਾ ਵਾ, ਜਿੱਦਣ ਤਿਆਰ ਹੋਈ ਥੱਲਿਓਂ ਚੰਗੀ ਭਰੂਗੀ। ਤੇ ਇੱਕ ਵਾਰੀ ਆਹ ਥੱਲਿਓਂ ਇਹਦੇ ਆ ਮਿਲਕ ਵੇਨ ਵੀ ਦੇਖ ਸਕਦੇ ਚੰਗੀ ਲੱਗੀ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੇ ਇਹਦਾ ਫਿਰ ਮੁੱਲ?
ਹਲੇ ਵੀ ਇਹਦਾ ਕੱਟੀਆਂ ਵਾਲਾ ਮੁੱਲ ਕਰਦੀ ਆ ਅੱਜ।
ਕੱਟੀਆਂ ਲਾਈ ਕਰਦੀ ਹੈਗੀ।
ਕੱਟੀਆਂ ਵਾਲਾ ਕਰਦੇ ਆ ਹਰਪ੍ਰੀਤ ਜੀ, ਕੋਈ ਸਾਂਭ ਵੀ ਲਊਗਾ ਨਾ, ਮੰਨ ਲਓ 30 ਦਿਨ ਤੇ 40-50 ਹਜ਼ਾਰ ਰੁਪਇਆ ਨਾਲ ਰਲ ਜਾਣਾ।
ਹਾਂਜੀ। ਠੀਕ ਆ।
ਆਪਾਂ 50 ਦੀ ਦੇ ਦਈਏ ਰੁਪਈਏ।
ਕਰ ਦਈਏ ਵਿੱਚ ਮਾਨਤਾਨ, ਆਪ ਹੀ ਕਰ ਦੋਗੇ?
ਕਿੰਨਾ ਕਰੀਏ? ਪੰਜ ਹੀ ਡਾ ਦਈਏ ਰੁਪਈਏ ਜੀ।
ਅੱਛਾ, 45 ਦੀ 100 ਕਿਲੋਮੀਟਰ ਤੱਕ।
45 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
ਬਾਕੀ ਇਹ ਆ ਵੀ ਚਲੋ ਜਿਹੜਾ ਤੁਸੀਂ ਮਹੀਨਾ ਕਹਿੰਦੇ ਜੇ, ਇਹਦਾ ਕੋਈ ਮੰਨ ਕੇ ਚੱਲੇ ਕਿ 10 ਦਿਨ ਉੱਤੇ ਥੱਲੇ ਵੀ ਹੋ ਸਕਦੇ, ਕੋਈ 10-15 ਦਿਨ ਦਾ ਆਪਣਾ ਮਾਰਜਨ ਲੈ ਕੇ ਚੱਲ।
ਹਾਂ ਹਾਂ, ਉੱਤੇ ਥੱਲੇ ਵੀ ਹੋ ਸਕਦੇ, ਕਿਉਂਕਿ ਆਪਾਂ ਹਰਪ੍ਰੀਤ ਜੀ ਘਰ ਵਾਲਿਆਂ ਨੇ ਦੱਸਿਆ ਵੀ 1 ਮਹੀਨਾ ਰਹਿ ਗਿਆ, ਆਪਾਂ ਉੱਥੇ ਜਾ ਕੇ ਡਾਕਟਰ ਚੈੱਕ ਕਰਾਈ ਆ, ਉਹ ਵੀ ਆਂਦਾ 1 ਮਹੀਨਾ ਰਹਿ ਗਿਆ, 2-4 ਦਿਨ ਪਹਿਲਾਂ ਵੀ ਖੜ ਸਕਦੀ, 2 ਦਿਨ ਬਾਅਦ ਚ ਵੀ ਖੜਦੇ ਹਰਪ੍ਰੀਤ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ 45 'ਚ ਪਹੁੰਚ ਇਹਦੀ ਕਰ ਦੋਗੇ 100 ਕਿਲੋਮੀਟਰ ਤੱਕ।
45 ਪਹੁੰਚ ਹਰਪ੍ਰੀਤ ਜੀ ਕਰ ਦਾਂਗੇ ਤੇ 30 ਦਿਨਾਂ ਨੂੰ 35 ਦਿਨਾਂ ਨੂੰ ਮਾਂ ਆਪਣੇ ਸੁਣਨਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ, ਇੱਥੋਂ ਚਵਾਈ ਕਰਕੇ ਵੇਸ ਚਾਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।